ਵਾਰੀ ਸਾਨੂੰ ਮਿਲੀ ਹੈ, ਅੱਜ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਵੀ ਅਸੀਂ ਸ਼ਹਿਰ ਦੇ ਵਿਕਾਸ ਲਈ ਕੰਮ ਕਰਦੇ ਰਹੇ ਹਾਂ ਤੇ ਕਰਦੇ ਸੀ, ਤੇ ਹੁਣ ਅਸੀਂ ਨਗਰ ਕੌਂਸਲ ਦੇ ਵਿੱਚ ਸੀਨੀਅਰ ਵਾਈਸ ਪ੍ਰਧਾਨ ਵਜੋਂ ਪਹੁੰਚ ਗਏ ਹਾਂ ਤੇ ਲੋਕਾਂ ਚਾਰ ਪੰਜ ਮਹੀਨੇ ਪਹਿਲਾਂ ਬਾਈ ਸੱਤ ਦੋ ਹਜ਼ਾਰ ਪੱਚੀ ਨੂੰ ਸੀਨੀਅਰ ਮੀਤ ਪ੍ਰਧਾਨ ਅਤੇ ਵਾਈਸ ਪ੍ਰਧਾਨ ਦੀ ਚੋਣ ਰੱਖੀ ਗਈ ਸੀ। ਪ੍ਰਸ਼ਾਸਨ ਨੇ ਧੱਕੇ ਨਾਲ ਮੈਨੂੰ ਚੋਣ ਹਰਵਾ ਕੇ ਮੇਰੇ ਉੱਪਰ ਕੇਸ ਪਰਚਾ ਦਰਜ ਕਰਾ ਕੇ ਤੇ ਮੇਰੇ ਨਾਲ ਧੱਕਾ ਕੀਤਾ ਗਿਆ। ਦੁਬਾਰਾ ਪਾਰਟੀਸਪੇਟ ਕੀਤਾ ਤੇ ਮੈਨੂੰ ਮੀਤ ਪ੍ਰਧਾਨ ਬਣਨ ਦਾ ਮੌਕਾ ਮਿਲਿਆ। ਅਦਾਲਤਾਂ ਰਾਹੀਂ ਹੀ ਭਰੋਸਾ ਮਿਲ ਸਕਦਾ ਹੈ, ਇਹਨਾਂ ਅਫਸਰਾਂ ਤੋਂ ਤਾਂ ਉਮੀਦ ਨਹੀਂ ਹੈਗੀ, ਕਿਉਂਕਿ ਅਫਸਰ ਸਰਕਾਰਾਂ ਦੀ ਕਠਪੁਤਲੀ ਹੁੰਦੇ ਨੇ ਤੇ ਇਹ ਕਠਪੁਤਲੀਆਂ ਸਰਕਾਰ ਦੇ ਨਾਲ ਹੀ ਚੱਲਦੀਆਂ। ਪਰ ਜਾਂ ਕੋਈ ਘਟੀਆ ਕਿਸਮ ਦਾ ਮਟੀਰੀਅਲ ਲਾਊਗਾ ਜਾਂ ਹੋਰ, ਉਹਨਾਂ ਨੂੰ ਵੀ ਚੇਤਾਵਨੀ ਦਿੰਦੇ ਹਾਂ ਵੀ ਜੇ ਆਪਦਾ ਕੰਮ ਕਰਨਾ ਹੈ ਤਾਂ ਪਾਰਦਰਸ਼ੀ ਢੰਗ ਨਾਲ ਕਰੋ। ਸੀਨੀਅਰ ਮੀਤ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਦੁਬਾਰਾ ਚੋਣ ਰੱਖੀ ਗਈ ਸੀ, ਜਿਸ ਵਿੱਚ ਮੈਨੇ ਦੁਬਾਰਾ ਪਾਰਟੀਸਪੇਟ ਕੀਤਾ ਤੇ ਮੈਨੂੰ ਮੀਤ ਪ੍ਰਧਾਨ ਬਣਨ ਦਾ ਮੌਕਾ ਮਿਲਿਆ। ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਬਾਈ ਸੱਤ ਦੋ ਹਜ਼ਾਰ ਪੱਚੀ ਨੂੰ ਸੀਨੀਅਰ ਮੀਤ ਪ੍ਰਧਾਨ ਅਤੇ ਵਾਈਸ ਪ੍ਰਧਾਨ ਦੀ ਚੋਣ ਰੱਖੀ ਗਈ ਸੀ, ਜਿਸ ਵਿੱਚ ਪ੍ਰਸ਼ਾਸਨ ਨੇ ਧੱਕੇ ਨਾਲ ਮੈਨੂੰ ਚੋਣ ਹਰਵਾ ਕੇ ਮੇਰੇ ਉੱਪਰ ਕੇਸ ਪਰਚਾ ਦਰਜ ਕਰਾ ਕੇ ਤੇ ਮੇਰੇ ਨਾਲ ਧੱਕਾ ਕੀਤਾ ਗਿਆ, ਜਿਸ ਦੇ ਕਾਰਨ ਮੈਂ ਹਾਈ ਕੋਰਟ ਦਾ ਰੁਖ ਕੀਤਾ ਤੇ ਹਾਈ ਕੋਰਟ ਨੇ ਇਸ ਚੋਣ ਨੂੰ ਰੱਦ ਕੀਤਾ। ਚੋਣ ਰੱਦ ਕਰਨ ਤੋਂ ਉਪਰੰਤ ਉਹਨਾਂ ਨੇ ਇੱਕੀ ਦਿਨਾਂ ਦੇ ਵਿੱਚ ਵਿੱਚ ਦੁਬਾਰਾ ਚੋਣ ਕਰਾਉਣ ਦੇ ਹੁਕਮ ਕੀਤੇ। ਤੋ ਸੋ ਅੱਜ ਬਾਰਾਂ ਨੌ ਦੋ ਹਜ਼ਾਰ ਪੱਚੀ ਨੂੰ ਤੇ ਚੋਣ ਰੱਖੀ ਗਈ ਸੀ, ਜਿਸ ਵਿੱਚ ਮੈਨੂੰ ਮੀਤ ਪ੍ਰਧਾਨ ਚੁਣਿਆ ਗਿਆ। ਬਿਲਕੁਲ ਅਦਾਲਤਾਂ ਰਾਹੀਂ ਹੀ ਭਰੋਸਾ ਮਿਲ ਸਕਦਾ ਹੈ, ਇਹਨਾਂ ਅਫਸਰਾਂ ਤੋਂ ਤਾਂ ਉਮੀਦ ਨਹੀਂ ਹੈਗੀ, ਕਿਉਂਕਿ ਅਫਸਰ ਸਰਕਾਰਾਂ ਦੀ ਕਠਪੁਤਲੀ ਹੁੰਦੇ ਨੇ ਤੇ ਇਹ ਕਠਪੁਤਲੀਆਂ ਸਰਕਾਰ ਦੇ ਨਾਲ ਹੀ ਚੱਲਦੀਆਂ, ਪਰ ਮਾਨਯੋਗ ਅਦਾਲਤਾਂ ਹੀ ਇਹਨਾਂ ਕਠਪੁਤਲੀਆਂ ਦੀ ਨਕੇਲ ਕੱਸਦੀਆਂ। ਜੋ ਜ਼ਿੰਮੇਵਾਰੀ ਸਾਨੂੰ ਮਿਲੀ ਹੈ, ਅੱਜ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਵੀ ਅਸੀਂ ਸ਼ਹਿਰ ਦੇ ਵਿਕਾਸ ਲਈ ਕੰਮ ਕਰਦੇ ਰਹੇ ਹਾਂ ਤੇ ਕਰਦੇ ਸੀ, ਤੇ ਹੁਣ ਅਸੀਂ ਨਗਰ ਕੌਂਸਲ ਦੇ ਵਿੱਚ ਸੀਨੀਅਰ ਵਾਈਸ ਪ੍ਰਧਾਨ ਵਜੋਂ ਪਹੁੰਚ ਗਏ ਹਾਂ ਤੇ ਲੋਕਾਂ ਦੇ ਕੰਮ ਇਮਾਨਦਾਰੀ ਨਾਲ ਪ੍ਰਧਾਨਾਂ ਦੇ ਨਾਲ ਰਹਿ ਕੇ, ਸਿਸਟਮ 'ਚ ਰਹਿ ਕੇ ਕੰਮ ਕਰਾਵਾਂਗੇ। ਅਸੀਂ ਠੇਕੇਦਾਰਾਂ ਨੂੰ ਵੀ ਜੇ ਕੋਈ ਗਲਤ ਕੰਮ ਕਰਦਾ ਜਾਂ ਕੋਈ ਘਟੀਆ ਕਿਸਮ ਦਾ ਮਟੀਰੀਅਲ ਲਾਊਗਾ ਜਾਂ ਹੋਰ, ਉਹਨਾਂ ਨੂੰ ਵੀ ਚੇਤਾਵਨੀ ਦਿੰਦੇ ਹਾਂ ਵੀ ਜੇ ਆਪਦਾ ਕੰਮ ਕਰਨਾ ਤਾਂ ਪਾਰਦਰਸ਼ੀ ਢੰਗ ਨਾਲ ਕਰੋ, ਕਿਤੇ ਇਹ ਨਾ ਹੋਵੇ ਬਾਅਦ 'ਚ ਫਿਰ ਕਹੋ ਵੀ ਸਾਡਾ ਕੰਮ ਰੋਕਤਾ ਜਾਂ ਕੋਈ ਆਪਣਾ ਸ਼ਿਕਾਇਤਬਾਜ਼ੀ ਹੋ ਗਈ, ਤਾਂ ਉਹਨਾਂ ਨੂੰ ਪਹਿਲਾਂ ਹੀ ਚੇਤਾਵਨੀ ਹੈ। ਅਸੀਂ ਪ੍ਰਧਾਨਾਂ ਨੂੰ ਵੀ ਕਹਾਂ ਨਾਲ ਕਹਾਂਗੇ ਵੀ ਜਿਹੜਾ ਕੰਮ ਹੈ ਪਾਰਦਰਸ਼ੀ ਢੰਗ ਨਾਲ ਹੀ ਕਰਾਇਆ ਜਾਵੇ। ਲੋਕਾਂ ਦੇ ਪੈਸਿਆਂ ਦੇ ਅਸੀਂ ਡਾਕਾ ਨਹੀਂ ਮਾਰਨ ਦੇਵਾਂਗੇ।